ਜੇ ਤੂੰ ਸਾਡੇ ਤੋਂ ਵਾਰ ਵਾਰ ਨਹੀਂ, ਸਾਡਾ ਕੀ ਕਾਰੋਬਾਰ ਨਹੀਂ। ਧੌਲਾਂ ਚੋਂ ਕਿੱਲੇ ਕੱਢ ਕੇ ਮੁੜੀ ਦਾ ਬਿੱਲੋ ਗੱਲਾਂ ਦੇ ਬਣਾਏ ਕਦੇ ਮਹਿਲ ਨਹੀਂ ਕਰੀਦੀ ਅਸੀਂ ਪਹਿਲ ਨਹੀਂ ਕਦੇ ਨਹੀਂ ਦੂਜ ਛੱਡ।
ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਇੱਧਰ ਮਿਲੋ ਸਰਦਾਰ ਸਾਹਿਬ ਨੂੰ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਹੋ ਗਈ ਹੈ। ਤੇ ਟਾਈਮ ਹੋ ਗਿਆ ਜੀ ਆਪਣਾ, ਕੀ ਕਹਿੰਦੇ ਹੁੰਦੇ ਨੇ, ਤਿੰਨ ਵੱਜ ਕੇ ਪੈਂਤੀ ਮਿੰਟ ਹੋ ਚੁੱਕੇ ਨੇ। ਅਸੀਂ ਹੁਣ ਚੱਲ ਪਏ। ਅਸੀਂ ਕਿੱਥੇ ਨੂੰ ਚੱਲੇ ਆ? ਤੜਕੇ ਦੇ ਤਿੰਨ ਵੱਜ ਕੇ ਪੈਂਤੀ ਮਿੰਟ ਹੋ ਗਏ ਤੇ ਬੱਚੇ ਘਰੇ ਨੇ, ਬੱਚਿਆਂ ਦਾ ਅੱਜ ਐਗਜ਼ਾਮ ਆ। ਮੰਮੀ ਹੋਣੀ ਆ, ਮੰਮੀ ਆਏ ਹੋਏ ਆ। ਅਸੀਂ ਰਾਤ ਫਿਰ ਮੰਮੀ ਨੂੰ ਲਿਆਏ ਸੀ, ਤੁਹਾਨੂੰ ਪਿਛਲੇ ਵਲੌਗ 'ਚ ਪਤਾ ਹੀ ਆ। ਤੇ ਅਸੀਂ ਆਪਣਾ ਨਿਕਲ ਚੁੱਕੇ ਆ। ਤੇ ਚਲੋ ਜੀ, ਹੁਣ ਅਸੀਂ ਜਿੱਥੇ ਨੂੰ ਜਾ ਰਹੇ ਆ ਤੁਹਾਨੂੰ ਫਿਰ ਪਤਾ ਲੱਗੂਗਾ। ਅਹ ਫਿਰ ਮਿਲਦੇ ਆ ਉੱਥੇ ਜਾ ਕੇ। ਤੇ ਵਧੀਆ ਵੀ ਲੱਗ ਰਿਹਾ, ਥੋੜਾ ਜਿਹਾ ਮਨ ਉਦਾਸ ਜਿਹਾ ਵੀ ਆ ਤੇ ਖੁਸ਼ੀ ਵੀ ਬਹੁਤ ਆ। ਤੇ ਤੁਸੀਂ ਦੱਸੋ, ਬੋਲਦੇ ਨਹੀਂ? ਇਹਨਾਂ ਦਾ ਫੋਨ 'ਚ ਇਹਨਾਂ ਦਾ ਫੋਨ 'ਚ ਹਜੇ ਧਿਆਨ ਆ, ਹਜੇ ਗੱਡੀ ਭਜਾਉਣਗੇ ਹੁਣ ਪੂਰੀ, ਕਿਉਂਕਿ ਰੋ- ਰਾਹ ਹੁਣ ਖਾਲੀ ਪਏ ਨੇ।
ਵਧੀਆ, ਵਧੀਆ।
ਦਿਖਾਵਾਂ ਤੁਹਾਨੂੰ, ਹਜੇ ਫੁੱਲ ਹਨੇਰਾ ਪਿਆ। ਦੇਖੋ, ਲਾਈਟਾਂ ਲੱਗੀਆਂ ਹੋਈਆਂ ਕਰਕੇ ਚਾਨਣਾ ਲੱਗ ਰਿਹਾ, ਹਜੇ ਹਨੇਰਾ ਪਿਆ ਏ। ਤੇ ਬਸ ਹੁਣ ਅਸੀਂ ਨਹਾ ਧੋ ਕੇ ਅਸੀਂ ਉੱਠ ਗਏ ਸੀਗੇ, ਅਹ ਪੌਣੇ ਕੁ ਤਿੰਨ ਵਜੇ ਉੱਠ ਗਈ ਸੀਗੀ। ਚਾਹ ਚੂਹ ਬਣਾ ਕੇ ਰੱਖਿਆ ਹੀ। ਬਾਕੀ ਮੰਮੀ ਨੇ ਹੁਣ ਕਰ ਲੈਣਾ ਬੱਚਿਆਂ ਦੀ ਰੋਟੀ ਰੋਟੀ ਬਣਾ ਲੈਣੀ, ਟਿਫਨ ਟਿਫਨ ਤਾਂ ਪਰ ਲੈ ਕੇ ਨਹੀਂ ਜਾਣਾ, ਉਹਨਾਂ ਦਾ ਐਗਜ਼ਾਮ ਆ ਤਾਂ ਕਰਕੇ ਖਾ ਕੇ ਜਾਣਗੇ। ਅਸੀਂ ਆਪਣੀ ਚਾਹ ਪੀ ਕੇ ਤੁਰ ਪਏ। ਤੇ ਚਲੋ ਜੀ, ਹੁਣ ਤੁਹਾਨੂੰ ਜਾ ਕੇ ਫਿਰ ਮਿਲਦੇ ਹਾਂ। ਆਹ ਸਾਡੇ ਸਤਸੰਗ ਲੱਗਦੀ ਹੁੰਦੀ ਇੱਥੇ, ਬਿਆਸ ਵਾਲਿਆਂ ਦੇ ਬਾਬਿਆਂ ਦਾ ਡੇਰਾ ਏ, ਗੋ ਪਿੰਡ। ਤੇ ਚਲੋ ਜੀ, ਹੁਣ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ।
ਲੰਮੀਆਂ
ਚੱਲ ਤੂੰ ਤੂੰ ਮੇਰੇ ਕੋਲ ਰਹਿ ਹੈ।
ਫੋਨ ਕਰੀ ਹਾਂ, ਫੋਨ ਕਰੀ ਪੁੱਤ।
ਬਹਿ ਜਾਓ।
ਪਾਪਾ ਕੋਲ ਜਾ ਕੇ ਚੰਗਾ, ਨਾਲੇ ਏਕਮਵੀਰ ਜੀ ਨੂੰ ਮਿਲੀ ਚੰਗਾ। ਏਕਮਵੀਰ ਜੀ ਦੀਦੀ ਆ। ਹਾਂ, ਮੈਂ ਕਿਹਾ ਸੀ, ਮੈਂ ਕਿਹਾ ਭਾਈ ਮਿਲ ਕੇ ਆਇਓ।
ਆ ਗਿਆ
ਆਉਣਗੇ ਤੇਰੇ ਕੋਲ ਵੀਰ ਜੀ ਆਊਗਾ, ਨਾਲ ਦੀਦੀ ਆਊ।
ਸਮਾਨ ਤਾਂ ਨਹੀਂ ਅੰਦਰ ਰਹਿ ਗਿਆ, ਦੇਖ ਲਓ।
ਅਸੀਂ ਪਹੁੰਚ ਗਏ ਢਾਬੇ ਤੇ, ਇਹ ਨਹੀਂ ਪਤਾ ਹਲੇ ਕਿੱਥੇ ਪਹੁੰਚੇ ਆ। ਹੁਣ ਇੱਥੇ ਚਾਹ ਪਾਣੀ ਪੀਂਦੇ ਆ। ਘਰ ਦਾ ਪਾਪਾ ਗੈਸ ਪਾਉਣ ਗਏ ਨੇ।
ਅਸੀਂ ਪਹੁੰਚ ਚੁੱਕੇ ਹਾਂ, ਹਜੇ ਪਤਾ ਨਹੀਂ ਅਸੀਂ ਮੁਰਥਲ ਪਹੁੰਚਣਾ, ਹਲੇ ਮੁਰਥਲ ਤੋਂ ਪਿੱਛੇ ਹੀ ਆ। ਤੇ ਢਾਬੇ ਤੇ ਰੁਕੇ ਆ, ਉਹ ਮੰਮੀ ਹੁਣੀ ਖੜੇ ਨੇ, ਹਰਵੀਰ ਗਏ ਅੰਦਰ। ਅਸੀਂ ਆਏ ਹਾਂ ਹਰਵੀਰ ਨੂੰ ਛੱਡਣ ਦਿੱਲੀ ਜਾਣਾ ਏਅਰਪੋਰਟ ਤੇ। ਤੁਹਾਨੂੰ ਦੱਸ ਦਿੰਦੇ ਆ, ਹਰਵੀਰ ਚੱਲੀ ਆ ਵੀਰ ਜੀ ਕੋਲ ਗਿਆਰਾਂ ਸਾਲ, ਹਾਂ ਗਿਆਰਾਂ ਸਾਲ ਹੋ ਗਿਆਰਾਂ ਸਾਲਾਂ ਬਾਅਦ ਵੀਰ ਜੀ ਕੋਲ ਬਾਹਰ ਚੱਲੀ, ਗਿਆਰਾਂ ਬਾਰਾਂ ਸਾਲ ਹੋ ਗਏ ਤੇ ਵੀਰ ਜੀ ਕੋਲ ਚੱਲੀ ਆ। ਗੁਰਮੰਨਤ ਵੀ ਚੱਲੀ। ਤੇ ਬਾਕੀ ਚਲੋ ਵਾਹਿਗੁਰੂ ਇਹਨਾਂ ਨੂੰ ਨਾ ਇਕੱਠੇ ਮਸਾਂ ਮੌਕਾ ਮਿਲਿਆ ਇਕੱਠੇ ਕਰਨ ਦਾ, ਤੇ ਪ੍ਰਮਾਤਮਾ ਇਹਨਾਂ ਨੂੰ ਇਕੱਠੇ ਹੁਣ ਕੀਤਾ ਇੰਨੇ ਟਾਈਮ ਬਾਅਦ। ਅਸੀਂ ਹੁਣ ਛੱਡਣ ਚੱਲੇ ਆ ਤੇ ਉੱਥੇ ਜਾ ਕੇ ਵੀ ਤੁਹਾਨੂੰ ਫਿਰ ਮਿਲਦੇ ਆ।
ਨਾਲ ਚੰਗੀ ਤਰ੍ਹਾਂ ਧੋ ਲਈ। ਕੱਢਣਾ ਤਾਂ ਨਹੀਂ ਵਿੱਚੋਂ ਕੁਛ? ਮੈਂ ਕਿਹਾ ਵਿੱਚੋਂ ਤਾਂ ਨਹੀਂ ਕੱਢਣਾ ਕੁਛ?
ਨਹੀਂ ਨਹੀਂ, ਵੀਰ ਜੀ ਤਾਂ ਫਿਰ ਸਪੈਸ਼ਲ ਥਾਲੀ ਲੱਗਣੀ ਆ।
ਸਾਨੂੰ ਤਾਂ ਸਾਰਾ ਕੁਝ ਸਪੈਸ਼ਲ ਹੈ ਇੱਥੇ, ਤੁਹਾਨੂੰ ਵੀ ਸਪੈਸ਼ਲ ਲੱਗ ਜਾਣੀ ਹੈ ਮੇਰੇ ਖਿਆਲ 'ਚ।
ਜ਼ਿਆਦਾ ਹੀ ਸਪੈਸ਼ਲ ਨਾ ਲਗਾ ਦਿਓ।
ਇੱਧਰ ਹੀ ਬਹਿ ਜਾਓ ਕਿਤੇ, ਅੰਦਰ ਬਹਿਣਾ, ਅੰਦਰ ਬਹਿ ਜਾਓ, ਇੱਧਰ ਹੀ ਬਹਿ ਜਾਓ। ਨਹੀਂ ਮੰਨਤ ਓਏ, ਮੰਨਤ ਆਇਆ ਮੇਰੇ ਕੋ, ਆਇਆ ਮੇਰੇ ਕੋ।
ਰੋਟੀ ਖਾਊਂਗੀ ਤਾਂ ਠਾਲ ਲਾ। ਹਾਂਜੀ, ਅਸੀਂ ਬ੍ਰੇਕਫਾਸਟ ਕਰਕੇ ਅਸੀਂ ਪਹੁੰਚ ਚੁੱਕੇ ਸੀਗੇ ਏਅਰਪੋਰਟ ਦਿੱਲੀ। ਤੇ ਦੇਖੋ ਕਿੰਨੇ ਵਧੀਆ ਰਸਤੇ ਸੀਗੇ ਤੇ ਕਿੰਨਾ ਜ਼ਿਆਦਾ ਵਾਤਾਵਰਨ ਆ ਜਿਹੜਾ ਸਾਫ ਸੁਥਰਾ ਸੀਗਾ। ਮੈਂ ਇਹੀ ਸੋਚਦੀ ਜਾਂਦੀ ਸੀਗੀ, ਮੈਂ ਕਾਸ਼ ਆਪਣਾ ਹਨਾ ਜਿਹੜਾ ਇੰਡੀਆ ਏ, ਭਾਰਤ, ਪੰਜਾਬ ਆਪਣਾ ਹਨਾ ਇੰਨਾ ਸਾਫ ਸੁਥਰਾ ਹੋਵੇ ਤਾਂ ਕਿੰਨਾ ਵਧੀਆ ਲੱਗੇ ਹਨਾ, ਵੀ ਜਮਾਂ ਹੀ ਆਪਣੀ ਫੋਰਨ ਕੰਟਰੀ ਲੱਗੇ, ਵੀ ਇੰਨੀ ਸਫਾਈ ਹੋਣੀ ਚਾਹੀਦੀ ਹੈ। ਸੜਕਾਂ ਸਾਫ਼ ਪਈਆਂ ਸੀ। ਵੈਸੇ ਤਾਂ ਦਿੱਲੀ ਆ ਜਿਹੜਾ ਬਹੁਤ ਗੰਦ ਪਿਆ ਹੋਇਆ ਸੀਗਾ, ਬਟ ਜਿੱਥੇ ਤੋਂ ਆਪਣਾ ਏਅਰਪੋਰਟ ਸਟਾਰਟਿੰਗ ਸੀਗਾ ਬਸ ਉੱਥੇ ਤੋਂ ਹੀ ਸਾਫ਼ ਸੀਗਾ। ਵੈਸੇ ਤਾਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਉਹ ਲਾਲ ਲਾਲ ਜਿਹਾ ਖਾ ਖਾ ਕੇ ਥੁੱਕਿਆ ਪਿਆ ਹੁੰਦਾ ਹੈ, ਸੜਕਾਂ ਲਾਲ ਕਰੀਆਂ ਪਈਆਂ ਹੁੰਦੀਆਂ ਨੇ। ਤੇ ਬਸ ਏਅਰਪੋਰਟ ਦੀ ਸਫਾਈ ਸੀਗੀ ਇਹ ਸਾਰੀ ਹੈ ਨਾ। ਤੇ ਇੱਥੇ ਅਸੀਂ ਪਹੁੰਚ ਚੁੱਕੇ ਸੀਗੇ ਏਅਰਪੋਰਟ 'ਤੇ। ਤੇ ਇੱਥੇ ਗੁਰਮੰਨਤ ਦਵਾਈ ਲੈ ਰਹੀ ਸੀ, ਕਹਿੰਦੀ ਮੰਮਾ ਢਿੱਡ ਹੀ ਦੁਖ ਰਹੀ ਆ ਹਨਾ, ਫਿਰ ਤਾਂ ਕਰਕੇ ਫਿਰ ਇਹਨੂੰ ਮੈਡੀਸਨ ਦਿੱਤੀ, ਵਿਚਾਰੀ ਬਿਮਾਰ ਰਹੀ ਆ ਕਾਫੀ ਜ਼ਿਆਦਾ। ਤੇ ਇਹਨਾਂ ਦਾ ਬਸ ਜਾਣ ਦਾ ਹੁਣ ਜਿਹੜਾ ਟਾਈਮ ਸੀਗਾ ਉਹ ਬਿਲਕੁਲ ਨੇੜੇ ਆ ਗਿਆ ਸੀਗਾ। ਤੇ ਦਿਲ ਵਿੱਚ ਹੌਲ ਜਿਹੇ ਪੈ ਰਹੇ ਸੀ ਹਨਾ, ਵੀ ਦੇਖੋ ਇਹ ਕਿਹੋ ਜਿਹੀ ਜਗ੍ਹਾ ਹੁੰਦੀ ਆ ਏਅਰਪੋਰਟ ਹਨਾ, ਵੀ ਇੱਕ ਵਿਛੜ ਵਿਛੜ ਜਾਂਦਾ ਬੰਦਾ ਇੱਥੇ ਆ ਕੇ ਹਨਾ, ਕਿੰਨਾ ਕਿੰਨਾ ਟਾਈਮ ਲਈ ਵਿਛੜ ਜਾਂਦਾ, ਕੋਈ ਕਿੰਨੇ ਕਿੰਨੇ ਸਾਲ ਲੰਘ ਜਾਂਦੇ ਨੇ, ਕਿੰਨੇ ਕਿੰਨੇ ਮਹੀਨੇ ਲੰਘ ਜਾਂਦੇ ਨੇ। ਤੇ ਦੇਖ ਲਓ ਇਹ ਵਿਛੋੜਾ ਪਾ ਦਿੰਦਾ ਬੰਦੇ ਦਾ ਹਨਾ, ਕੋਈ ਦਸ ਸਾਲ ਦਾ, ਦੋ ਸਾਲ ਦਾ, ਤਿੰਨ ਸਾਲ ਦਾ, ਚਾਰ ਸਾਲ ਦਾ ਹਨਾ, ਵੀ ਇਹ ਇਹੋ ਜਿਹੀ ਜਗ੍ਹਾ ਏ ਵੀ ਇੱਥੇ ਆ ਕੇ ਬੰਦਾ ਬਸ। ਪਰ ਜਾਣਾ ਵੀ ਬਹੁਤ ਜ਼ਰੂਰੀ ਹੈ, ਜੇ ਸਰਕਾਰਾਂ ਚੰਗੀਆਂ ਹੋਣ ਤਾਂ ਕਿਸੇ ਨੂੰ ਜਾਣ ਦੀ ਲੋੜ ਹੀ ਨਾ ਪਵੇ, ਇੱਧਰ ਹੀ ਨੌਕਰੀਆਂ ਮਿਲੀ ਜਾਣ ਹਨਾ। ਪਰ ਇੱਧਰ ਨੌਕਰੀਆਂ ਨਹੀਂ ਮਿਲਦੀਆਂ, ਤਾਂ ਕਰਕੇ ਹਰ ਕੋਈ ਬਾਹਰ ਜਾ ਰਿਹਾ ਏ ਤੇ ਜਾਣਾ ਪੈਂਦਾ ਏ ਹਨਾ ਆਪਣੇ ਬੱਚਿਆਂ ਦੇ ਫਿਊਚਰ ਦੇ ਲਈ, ਕਿਉਂਕਿ ਇੱਧਰ ਕੰਮ ਕਾਰ ਰਹੇ ਨਹੀਂ ਹੈਗੇ। ਜੇ ਸਰਕਾਰਾਂ ਇੱਧਰ ਚੰਗੀਆਂ ਹੋ ਜਾਣ ਤਾਂ ਕੰਮ ਕਾਰ ਦੇਣ, ਤਾਂ ਕਾਹਨੂੰ ਦੁਨੀਆ ਜਾਵੇ ਬਾਹਰ ਨੂੰ, ਕਾਹਨੂੰ ਭੱਜੇ ਹਨਾ। ਤੇ ਫਿਰ ਬਾਕੀ ਟਾਈਮ ਵੀ ਕਾਫੀ ਹੋ ਗਿਆ ਸੀਗਾ, ਤੇ ਚਲੋ ਨਹੀਂ ਤਾਂ ਚਲੋ ਫਿਰ ਵੀ ਚਲੋ ਹਰਵੀਰ ਉਹਨਾਂ ਦਾ ਤਾਂ ਫਿਰ ਵੀ ਬਹੁਤ ਛੇਤੀ ਬਣ ਗਿਆ, ਬਹੁਤ ਨਹੀਂ ਤਾਂ ਵੀਹ ਵੀਹ ਸਾਲਾਂ ਬਾਅਦ, ਪੰਦਰਾਂ ਪੰਦਰਾਂ ਸਾਲਾਂ ਬਾਅਦ ਜਾਂਦੇ ਦੇਖੇ ਨੇ ਵਿਚਾਰੇ ਹਨਾ, ਸਾਰੀ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਤੇ ਗੁਰਮੰਨਤ ਸਾਡੀ ਕਿਸਮਤ ਵਾਲੀ ਆ ਹਨਾ, ਆਪਣੇ ਵਧੀਆ ਭਾਗ ਲੈ ਕੇ ਆਈ ਆ ਜਿਹੜਾ ਇੰਨੀ ਛੇਤੀ ਬਣ ਗਿਆ ਹਨਾ ਸਾਡੀ ਨਾਲ ਗੁਰਮੰਨਤ ਦਾ ਵੀ। ਤੇ ਇਹਨੂੰ ਤਾਂ ਅਸੀਂ ਬਹੁਤ ਯਾਦ ਕਰਦੇ ਹਾਂ, ਕਿਉਂਕਿ ਇਹਦੀਆਂ ਗੱਲਾਂ ਹੀ ਇੰਨੀਆਂ ਪਿਆਰੀਆਂ ਪਿਆਰੀਆਂ ਨੇ, ਬਹੁਤ ਪਿਆਰੀਆਂ ਗੱਲਾਂ ਕਰਦੀ ਆ, ਇੰਨਾ ਪਿਆਰ ਲੈਂਦੀ ਆ ਸਾਰਿਆਂ ਤੋਂ, ਬਹੁਤ ਜ਼ਿਆਦਾ ਪਿਆਰ ਲੈਂਦੀ ਆ ਹਨਾ। ਤੇ ਮੈਂ ਆਈ ਸੀਗੀ ਸੈਕਿੰਡ ਟਾਈਮ ਏਅਰਪੋਰਟ 'ਤੇ, ਮੈਂ ਪੰਦਰਾਂ ਸਾਲ ਪਹਿਲਾਂ ਆਈ ਸੀਗੀ। ਅਸੀਂ ਵੀ ਘੁੰਮਣ ਗਏ ਸੀਗੇ, ਮੈਂ ਤੇ ਸੈਦ ਪਾਪਾ ਅਸੀਂ ਘੁੰਮਣ ਗਏ ਸੀਗੇ, ਉਦੋਂ ਮੈਂ ਏਅਰਪੋਰਟ 'ਤੇ ਆਈ ਸੀਗੀ। ਤੇ ਹੁਣ ਤਾਂ ਬਹੁਤ ਚੇਂਜ ਹੋ ਗਿਆ ਸੀਗਾ। ਤੇ ਉਹ ਬਾਕੀ ਆਉਣਾ ਤਾਂ ਮੈਂ ਪਹਿਲਾਂ ਵੀ ਸੀਗਾ, ਸਾਲ ਡੇਢ ਸਾਲ ਪਹਿਲਾਂ ਆਉਣਾ ਸੀਗਾ। ਮੇਰੇ ਬੜੇ ਵੀਰ ਜੀ ਦੀ ਬੇਟੀ ਆ ਜਿਹੜੀ, ਉਹ ਕੈਨੇਡਾ ਗਈ ਸੀਗੀ ਬਾਹਰ, ਉਹਨੂੰ ਛੱਡਣ ਆਉਣਾ ਸੀਗਾ। ਤੇ ਉਦੋਂ ਨਾ ਮੈਂ ਬਿਮਾਰ ਸੀਗੀ ਕਾਫੀ, ਤਾਂ ਕਰਕੇ ਫਿਰ ਮੇਰੇ ਤੋਂ ਆਇਆ ਨਹੀਂ ਗਿਆ ਹੈਗਾ। ਉਦੋਂ ਵੀਰ ਜੀ ਉਹਨਾਂ ਨੇ ਕਾਫੀ ਕਿਹਾ ਸੀਗਾ ਵੀ ਹਨਾ ਵੀ ਮਨੀ ਨੂੰ ਮਨੀ ਬੱਚੇ ਚਲੇ ਜਾਣ, ਤੇ ਇਹਦੇ ਪਾਪਾ ਕਹਿੰਦੇ ਵੀ ਜ਼ਰੂਰੀ ਇੰਨਾ ਖਰਚਾ ਕਰਨਾ, ਫਿਰ ਬੜੀ ਗੱਡੀ ਲੈ ਕੇ ਜਾਣੀ ਪੈਣੀ ਆ, ਕਿਉਂਕਿ ਹੋਰ ਵੀ ਸੀਗੇ ਨਾਲ ਉਹਨਾਂ ਦੇ ਨਾਨਕਿਆਂ ਤੋਂ। ਫਿਰ ਕੁਛ ਮੇਰੀ ਸਿਹਤ ਵੀ ਖਰਾਬ ਸੀਗੀ, ਬਿਮਾਰ ਸੀ ਮੈਂ। ਤੇ ਲਓ ਜੀ ਇੱਥੇ ਪਹੁੰਚ ਚੁੱਕੇ ਸੀਗੇ।
ਚੱਲੇ ਨੇ ਪਾਪਾ ਕੋਲ, ਆਪਣੇ ਕੋਲ ਗੁਰਮੰਨਤ ਹੋਣੀ ਇਟਲੀ।
ਕੀ ਰੇਟ ਹੁੰਦਾ ਜੀ ਇਹਨਾਂ ਦਾ? ਪਹਿਲਾਂ ਕੀਤੀ ਰੱਖ।
ਮੈਂ ਕਰ ਦੇਣਾ, ਰੱਖ ਤੁਸੀਂ ਕਰ ਲਿਆ ਉਹ, ਮੈਂ ਕਰਦਾ।
ਉਹ ਇੱਕ ਬੈਗ ਹੋਰ ਪਿਆ ਜਿਹੜਾ, ਇੱਕ ਬੈਗ ਹੋਰ ਪਿਆ। ਆ ਮਖਾਣੇ ਹਰਵੀਰ
ਇਹ ਨਹੀਂ ਲੈ ਕੇ ਜਾਣੇ ਦੇਣੇ ਇਹਨਾਂ ਨੇ ਕੁਛ ਵੀ।
ਇਹ ਤਾਂ ਇੱਥੇ ਰੱਖਣੇ ਨੇ।
ਇੱਕ ਇੱਕ ਜਿਹੜਾ ਉਹ ਥਰਮੋਸ ਵਾਲਾ ਪਿਆ ਮੰਮੀ,
ਕਿਹੜਾ ਪੁੱਤ?
ਖਾਣੇ ਪੀਣੇ ਵਾਲਾ ਉਹ ਬੈਗ।
ਉਹ ਵੀ ਆਪਣੇ ਕੋਲ ਹੀ ਰੱਖਣਾ ਸੀ। ਠੀਕ ਆ, ਆਪਣੇ ਕੋਲ ਹੀ ਆ।
ਲੈ ਫੋਟੋ ਖਿੱਚਿਆ ਤੁਹਾਡੀਆਂ ਇੱਕ ਦੋ।
ਵਲੌਗ ਬਣਾਇਓ।
ਉੱਥੇ ਖੜ ਕੇ ਹਲੇ ਅੱਧਾ ਘੰਟਾ ਖੜ ਜਾਓ, ਉੱਥੇ ਗੱਲਾਂ ਮਾਰ ਲਿਓ ਚਾਹੇ ਉਹ ਲਾਈਨਾਂ ਕੋਲ।
ਪਾਪਾ ਨੂੰ ਪਾਪਾ ਨੂੰ ਵੀ ਮਿਲ ਲਓ ਜੱਫੀ ਪਾ ਕੇ, ਪਾਪਾ ਨੂੰ ਪਾਰ ਕਰ ਲਓ
ਹੂੰ
ਕਿ ਪਾਪਾ ਮੈਂ ਫੋਨ ਕਰੂੰਗਾ। ਪਾਪਾ ਮੈਂ ਫੋਨ ਕਰੂੰਗਾ ਜਾ ਕੇ ਕਿ
ਦੋ ਟਰਾਲੀਆਂ ਜਾ ਰਹੀਆਂ, ਦੋਵਾਂ ਹਜ਼ਾਰ ਲੈਣਗੇ ਉਹ।
ਤੇਰਾ ਕਿੰਨਾ ਆਪਾਂ ਮੰਮੀ ਕਹਾਂ ਜਾ ਸਕਦੇ ਆ
ਗੁਰਮਨ ਨੱਪੀ ਚਲੀ ਨੈਪੀ ਬਦਲਨੇ ਵਾਲੀ ਹਰਵੀਰ, ਇਹਦੀ ਨੈਪੀ ਬਦਲਨੇ ਵਾਲੀ ਆ।
ਅੰਦਰ ਪਤਾ ਨਹੀਂ ਜਾ ਕੇ
ਇੱਥੇ ਬਦਲ ਲੈਣੀ ਸੀ, ਮੈਨੂੰ ਲਿਫਾਫੇ ਚ ਪਾ ਕੇ ਦੇ ਦਿੰਦੀ, ਮੈਂ ਸੁੱਟ ਦੇਣੀ ਸੀ ਨੈਪੀ।
ਕੀ ਨਾ? ਉਹ ਤਾਂ ਅੰਦਰ ਸਾਰਾ ਕੁਝ ਆ ਮੰਮੀ,
ਅੰਦਰ ਹਾਂ ਨਾ, ਬਹੁਤ ਹੀ ਭਰੀ ਪਈ ਆ ਵਿਚਾਰੀ ਦੀ।
ਕੋਈ ਨਾ, ਮੈਂ ਅੰਦਰ ਨਹੀਂ ਉੱਥੇ ਹੁਣ।
ਕੋਈ ਗੱਲ ਨਹੀਂ, ਅੰਦਰ ਵਾਸ਼ਰੂਮਾਂ ਦੇ ਵਿੱਚ ਸਾਰਾ ਇਹ।
ਪੁੱਤ ਉਰੀ ਰਹੋ, ਉੱਥੇ ਗੱਡੀਆਂ ਆਉਂਦੀਆਂ ਨੇ, ਉਰੀ ਰਹੋ, ਇੱਥੇ ਰਹੋ ਪੁੱਤ। ਜੱਜ ਨਾਨੋ।
ਆਹ ਤੇ ਜਾਜੂ ਨਾਨੂ ਪੁੱਤ।
ਹਰਵੀਰ ਚੱਲੀ ਆ ਜੀ ਹੁਣ ਬਾਹਰ ਨੂੰ, ਇਟਲੀ ਨੂੰ। ਹੁਣ ਅਸੀਂ ਉਹਨੂੰ ਛੱਡਣ ਚੱਲੇ ਆ, ਟਾਟਾ ਬਾਏ ਬਾਏ ਕਰਨ ਚੱਲੇ ਆ। ਗੁਰਮੰਨਤ ਜਾਂਦੀ ਆ ਹੁਣ, ਉਹਨੂੰ ਚਾਅ ਚੜਿਆ ਹੋਇਆ ਵੀ ਮੈਂ ਆਪਣੇ ਪਾਪਾ ਕੋਲ ਨੂੰ ਚੱਲੀ ਆ, ਪਰ ਉਹਨੂੰ ਪਤਾ ਨਹੀਂ ਵਿਚਾਰੀ ਨੂੰ।
ਉਹ ਆਏ
ਉਹ ਆਉਂਦਾ।
ਨਹੀਂ, ਸਾਰੇ ਅੰਦਰ ਹੀ ਜਾਏਂਗੇ।
Bye bye bye.
ਇੱਧਰ ਆ ਗਿਆ ਉਹ ਖਚਰੇ ਦੀ ਖਚਰਾ।
ਨਹੀਂ ਪੁੱਤ ਨਹੀਂ, ਉਹ ਮੰਮਾ ਕੋਲ ਜਾਓ, ਪਾਪਾ ਕੋਲ, ਪਾਪਾ ਕੋਲ ਜਾਣਾ ਤੁਸੀਂ, ਚਲੋ।
ਜਾਓ, ਮੰਮਾ ਬੁਲਾਉਂਦੀ ਆ। ਅਰੇ ਰੁੱਸ ਗਿਆ।
ਆਰਾਮ ਨਾਲ ਮੰਗਣ ਜਿਹੜਾ ਉਹ ਦੇ ਦੀ।
ਬਾਏ ਬਾਏ ਕਰ ਦੋ,
ਉਹ ਜਾ ਮੰਮੀ ਗਈ।
ਬਾਏ ਕਰ ਦੋ ਪੁੱਤ।
ਇਹ ਪਰੇ
ਬਾਏ ਬਾਏ ਬਾਏ। ਓ ਹਾਏ।
ਹਾਂਜੀ, ਅਸੀਂ ਹਰਵੀਰ ਨੂੰ ਚੜਾਇਆ ਸੀ, ਗੁਰਮੰਨਤ ਨੂੰ ਵੀ ਜਹਾਜ਼ ਚੜਾਇਆ ਆਏ ਸੀਗੇ ਤੇ ਫਿਰ ਹੁਣ ਅਸੀਂ ਆਪਣਾ ਹੋਟਲ 'ਚ ਆ ਗਏ ਸੀਗੇ ਤੇ ਇੱਥੇ ਲੰਚ ਕੀਤਾ ਸੀਗਾ ਤੇ ਇੱਥੇ ਬਾਹਰ ਖੜੇ ਦੇਖ ਰਹੇ ਸੀਗੇ ਤੇ ਪਾਪਾ ਕਹਿੰਦੇ ਕਹਿੰਦੇ ਮਸਾਜ ਕਰਾਣੀ ਆ। ਮੈਂ ਕਹਿੰਦਾ ਨਹੀਂ, ਕਹਿੰਦੇ ਫਿਸ਼ ਮਸਾਜ ਲੈ ਲਾ। ਮੈਂ ਕਿਹਾ ਨਾ, ਮੈਂ ਤਾਂ ਡਰਦੀ ਆ, ਮੈਂ ਨਹੀਂ ਲੈਂਦੀ ਹੈਗੀ। ਤੇ ਬਸ ਮਨ ਥੋੜਾ ਜਿਹਾ ਉਦਾਸ ਸੀਗਾ ਹਨਾ। ਚਲੋ ਖੁਸ਼ੀ ਵੀ ਸੀਗੀ ਵੀ ਚਲੇ ਗਏ ਹਨਾ, ਚਲੋ ਵੀ ਪਹੁੰਚ ਜਾਣ ਸਹੀ ਤਰੀਕੇ ਨਾਲ ਆਪਣਾ ਆਪਣੇ ਕੋ ਘਰੇ। ਤੇ ਇੱਥੇ ਸ਼ਾਇਦ ਪਾਪਾ ਸਾਡੀ ਵੀਡੀਓ ਬਣਾਉਣ ਲੱਗ ਗਏ, ਇਹਨਾਂ ਨੇ ਫੋਨ ਆ ਜਿਹੜਾ ਦੂਜੀ ਲੋਟ ਫੜ ਲਿਆ ਤੇ ਉਹਦੇ ਨਾਲ ਸ਼ਾਰਟਸ ਹੀ ਬਣ ਗਈ। ਚਲੋ ਮੈਂ ਕਿਹਾ ਜਿਵੇਂ ਵੀ ਹੈ ਨਾ ਬਣਾਤੀ ਵਿਚਾਰਿਆਂ ਨੇ, ਵਧੀਆ ਬਣਾਤੀ। ਤੇ ਚਲੋ ਜੀ, ਅੱਜ ਦੇ ਵਲੌਗ the and up ਇੱਥੇ ਹੀ ਕਰਨਾ ਏ। ਤੇ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਫੁੱਲ ਵਾਚ ਆ ਜਿਹੜਾ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਰੂਰਤ ਆ। ਤੁਸੀਂ ਪਿਆਰ ਤੇ ਸਪੋਰਟ ਬਣਾ ਕੇ ਰੱਖੋ ਤਾਂ ਜੋ ਸਾਡਾ ਚੈਨਲ ਆ ਬਹੁਤ ਗਰੋ ਕਰ ਸਕੇ। ਚਲੋ ਜੀ, ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ।
ਪਿੱਛੇ ਤੂੰ ਸਾਡੇ ਤੋਂ ਵਾਰ ਵਾਰ ਨੀ, ਸਾਡਾ ਕੀ ਕਾਰੋਬਾਰ ਨੀ, ਧੌਣਾਂ ਚੋਂ ਕਿੱਲੇ ਕੱਢ ਕੇ ਮੁੜੀ ਦਾ ਬਿੱਲੋ। ਗੱਲਾਂ ਦੇ ਬਣਾਏ ਕਦੇ ਮਹਿਲ ਨੀ ਕਰੀਦੀ, ਅਸੀਂ ਪਹਿਲ ਨੀ ਕਦੇ ਨੀ ਦੂਜ ਛੱਡ।